ਬਾਈ ਜੀ, ਬੁਰਾ ਹਾਲ ਤਾਂ ਇੰਨਾ ਹੈ ਕਿ ਤੁਸੀਂ ਪੁੱਛੋ ਨਾ, ਇੱਥੋਂ ਲੰਘਣਾ ਔਖਾ ਹੁੰਦਾ। ਮੇਰੇ ਬ੍ਰਦਰ ਦੇ ਹੁਣੀ ਦੋ ਯੂਨਿਟਾਂ ਖੂਨ ਦੀਆਂ ਚੜਵਾਈਆਂ ਨੇ, ਉਹ ਵੀ ਬਿਮਾਰ ਹੋ ਗਿਆ ਇਸੇ ਬਿਮਾਰੀ ਪਿੱਛੇ, ਗੰਦੇ ਪਾਣੀ ਪਿੱਛੇ। ਉਹਦੇ ਮੱਛਰ ਲੜ ਕੇ ਮਲੇਰੀਆ ਹੋ ਗਿਆ, ਠੀਕ ਹੈ ਨਾ, ਉਹਦਾ ਖੂਨ ਘੱਟ ਗਿਆ ਇਸ ਕਰਕੇ, ਅਤੇ ਉਹਦੇ ਹੁਣ ਦੋ ਯੂਨਿਟਾਂ ਖੂਨ ਦੀਆਂ ਚੜਵਾਈਆਂ ਨੇ। ਸਾਰੇ ਘਰਾਂ ਦੇ ਵਿੱਚ ਇੱਕ ਇੱਕ ਮਰੀਜ਼ ਪਿਆ ਅਤੇ ਇੱਥੇ ਨਾ ਕੋਈ ਸਫਾਈ ਕਰਨ ਵਾਲਾ ਆਉਂਦਾ ਨਾ ਇੱਥੇ ਸਫਾਈ ਹੁੰਦੀ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੀ ਗਲੀ ਦਾ ਸਫਾਈ ਕਰਾਈ ਜਾਵੇ ਅਤੇ ਇੱਥੋਂ ਜਿਹੜਾ ਇਹ ਗੰਦੇ ਪਾਣੀ ਦਾ ਪੱਕਾ ਹੱਲ ਕੀਤਾ ਜਾਵੇ। ਨਹੀਂ ਇੱਥੇ ਆ ਜਾਂਦੇ ਨੇ, ਇੱਕ ਮਾੜੇ ਸੀਵਰੇਜ ਡਾਂਗ ਜਿਹੀ ਮਾਰ ਕੇ ਚੱਲ ਜਾਂਦੇ, ਕੋਈ ਉਹਦੇ ਨਾਲ ਸਾਫ਼ ਨਹੀਂ ਹੁੰਦਾ।
ਕਿੰਨੇ ਕੁ ਦਿਨ ਹੋ ਗਏ ਪਾਣੀ ਖੜੇ ਨੂੰ?
ਇਹਦੇ ਚਾਰ ਪੰਜ ਮਹੀਨੇ ਹੋ ਗਏ ਜੀ ਇੱਥੇ ਪਾਣੀ ਖੜ੍ਹੇ ਨੂੰ। ਚਾਰ ਪੰਜ ਮਹੀਨੇ ਦਾ ਇੱਥੇ ਨਾ ਤਾਂ ਕੋਈ ਐਮ ਸੀ ਆ ਰਿਹਾ, ਐਮ ਸੀ ਦਸ ਵਾਰਡ ਦਾ ਆ ਕੇ ਚੱਲ ਜਾਂਦਾ ਪਰ ਕੰਮ ਨਹੀਂ ਹੋ ਰਿਹਾ। ਅੱਠ ਵਾਰਡ ਨੰਬਰ ਦਾ ਤਾਂ ਕਦੇ ਆਇਆ ਹੀ ਨਹੀਂ। ਉਹ ਕਹਿੰਦਾ ਕਹਿੰਦਾ ਮੈਂ ਤਾਂ ਆ ਹੀ ਨਹੀਂ ਸਕਦਾ, ਕਹਿੰਦਾ ਮੇਰੇ ਹੱਥ 'ਚ ਕੁਛ ਨਹੀਂ। ਅੱਠ ਵਾਰਡ ਨੰਬਰ ਦੇ ਐਮ ਸੀ ਨੇ ਹੱਥ ਖੜ੍ਹੇ ਕਰਤੇ ਆਪਦੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਜੀ, ਸਾਡਾ ਹੱਲ ਕੀਤਾ ਜਾਵੇ ਇਸ ਗੰਦੇ ਪਾਣੀ ਦਾ। ਇਸ ਤੋਂ ਬਿਮਾਰੀਆਂ ਹੁਣ ਲੱਗੀ ਜਾਂਦੀਆਂ ਨੇ, ਠੀਕ ਹੈ ਜੀ, ਹਰ ਇੱਕ ਘਰ 'ਚ ਮਰੀਜ਼ ਪਿਆ। ਕੀ ਸਰਕਾਰ ਇਹੀ ਦੇਖ ਰਹੀ ਹੈ ਵੀ ਜੋ ਸਾਰੀ ਗਲੀ ਬਿਮਾਰ ਹੋ ਕੇ ਬੈਠੂਗੀ? ਕੀ ਕਰਾਉਣਾ ਇਹ ਜੀ ਸਰਕਾਰ ਤੋਂ ਅਸੀਂ?